ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿ ਜਿਹੜਾ ਮਰਨ ਵਰਤ ਕਿਸਾਨ ਆਗੂ ਜਗਜੀਤ ਸਿੰਘ dallewal ਹੁਣਾਂ ਵੱਲੋਂ ਰੱਖਿਆ ਹੋਇਆ ਸੀ, ਕੀ ਉਹ ਸਫਲ ਹੋ ਗਿਆ ਹੈ? ਕੀ ਅੜਿੱਕਾ ਬਣ ਗਿਆ? ਆਖਰਕਾਰ ਵਾਰ-ਵਾਰ ਖਬਰਾਂ ਆ ਰਹੀਆਂ ਨੇ ਕਿ ਕੇਂਦਰ ਸਰਕਾਰ ਕਿਸਾਨ ਆਗੂ ਜਗਜੀਤ ਸਿੰਘ dallewal ਦੇ ਅੱਗੇ ਝੁਕ ਗਈ ਹੈ। ਵਾਕਿਆ ਯਾਨੀ ਕਿ ਸੈਂਟਰ ਸਰਕਾਰ, ਭਾਰਤੀ ਜਨਤਾ ਪਾਰਟੀ ਕਿਸਾਨ ਆਗੂ ਜਗਜੀਤ ਸਿੰਘ dallewal ਅਤੇ ਉਸ ਦੇ ਸਾਥੀਆਂ ਸਾਹਮਣੇ ਝੁਕ ਗਈ ਹੈ। ਕਿ ਜਿਹੜੀਆਂ ਮੰਗਾਂ ਮੰਗੀਆਂ ਜਾ ਰਹੀਆਂ ਨੇ ਕਾਫੀ ਲੰਮੇ ਸਮੇਂ ਤੋਂ, ਯਾਨੀ ਕਿ ਅੱਜ ਪੂਰੇ 56 ਦਿਨ ਹੋ ਗਏ ਨੇ ਕਿਸਾਨ ਆਗੂ ਜਗਜੀਤ ਸਿੰਘ dallewal ਨੂੰ ਮਰਨ ਵਰਤ ਉੱਤੇ ਬੈਠੇ ਹੋਏ ਨੇ, ਕੀ ਉਹ ਮੰਗਾਂ ਮੰਨ ਲਈਆਂ ਗਈਆਂ ਨੇ? ਆਖਰਕਾਰ ਵਾਰ-ਵਾਰ ਖਬਰਾਂ ਆ ਰਹੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਕਿਸਾਨ ਆਗੂ ਜਗਜੀਤ ਸਿੰਘ dallewal ਅਤੇ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਵਿਰੋਧ ਕਰ ਰਹੇ ਨੇ ਸੈਂਟਰ ਸਰਕਾਰ ਯਾਨੀ ਕਿ ਭਾਰਤੀ ਜਨਤਾ ਪਾਰਟੀ ਦਾ, ਉਹ ਸਫਲ ਹੋ ਗਏ ਨੇ। ਯਾਨੀ ਕਿ ਕਿਸਾਨ ਆਗੂ ਜਗਜੀਤ ਸਿੰਘ dallewal ਦਾ ਮਰਨ ਵਰਤ ਸਫਲ ਹੋ ਗਿਆ ਹੈ। ਇੱਕ ਪਾਸੇ ਅੱਜ 111 ਕਿਸਾਨਾਂ ਨੇ ਮਰਨ ਵਰਤ ਛੱਡ ਦਿੱਤਾ, ਰੋਟੀ ਪਾਣੀ ਖਾਣਾ ਸ਼ੁਰੂ ਕਰ ਦਿੱਤਾ। ਕਿਸਾਨ ਆਗੂ ਜਗਜੀਤ ਸਿੰਘ dallewal ਮਰਨ ਵਰਤ ਤੇ ਨੇ, ਲੇਕਿਨ ਇਲਾਜ ਲੈਣਗੇ, ਯਾਨੀ ਕਿ ਟ੍ਰੀਟਮੈਂਟ ਉਹਨਾਂ ਦਾ ਕੀਤਾ ਜਾਵੇਗਾ, ਚਾਹੇ ਉਹ ਸੈਂਟਰ ਸਰਕਾਰ ਕਰੇ ਚਾਹੇ ਉਹ ਪੰਜਾਬ ਸਰਕਾਰ ਕਰੇ। ਲੇਕਿਨ ਉਧਰ ਜਿਹੜੇ ਬੁੱਧੀਜੀਵ ਨੇ, ਜਿਹੜੇ ਸਿਆਸਤਦਾਨ ਨੇ, ਉਹ ਦੱਸਦੇ ਨੇ ਕਿ ਕਿਸਾਨ ਆਗੂ ਜਗਜੀਤ ਸਿੰਘ dallewal ਇਸ ਮਰਨ ਵਰਤ ਦੇ ਵਿੱਚ ਹਾਰੇ ਨੇ, ਜਿੱਤੇ ਨਹੀਂ। ਜਿੱਤੇ ਕੌਣ ਨੇ? ਉਹਨਾਂ ਕਿਹਾ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਆਪਣੀ ਮਨਸੂਬਿਆਂ ਦੇ ਵਿੱਚ ਫਿਰ ਕਾਮਯਾਬ ਹੋ ਗਈ ਹੈ। ਕੀ ਗਰੰਟੀ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ dallewal 14 ਫਰਵਰੀ ਤੱਕ ਜਿੰਦੇ ਰਹਿਣ? ਕਿਉਂਕਿ ਉਹਨਾਂ ਵੱਲੋਂ ਹਾਲੇ ਕੁਝ ਖਾਧਾ ਪੀਤਾ ਨਹੀਂ ਜਾਵੇਗਾ, ਉਹਨਾਂ ਨੂੰ ਪਹਿਲੀ ਗਲੂਕੋਜ਼ ਦੀ ਬੋਤਲ ਚੜ੍ਹ ਗਈ ਹੈ। ਆਖਰਕਾਰ ਕਿਹੜੀਆਂ ਅੰਦਰੂਨੀ ਗੱਲਾਂ ਕਰਕੇ ਸੈਟਿੰਗ ਹੋਈ ਹੈ? ਜਿਸ ਤਰ੍ਹਾਂ ਪਹਿਲਾਂ ਲੋਕਾਂ ਵੀ ਕਹਿੰਦੇ ਆ, ਤੰਜ ਕੱਸਦੇ ਆਏ ਨੇ, ਵੱਡੇ ਇਲਜ਼ਾਮ ਲਗਾਉਂਦੇ ਆਏ ਸੀ ਕਿਸਾਨ ਆਗੂ ਜਗਜੀਤ ਸਿੰਘ dallewal ਤੇ ਕਿ ਰਾਤ ਦੇ ਹਨੇਰੇ ਵਿੱਚ ਵਾਧੂ ਕੁਝ ਖਾਧਾ ਪੀਤਾ ਜਾਂਦਾ ਹੈ ਕਿਸਾਨ ਆਗੂ ਜਗਜੀਤ ਸਿੰਘ dallewal ਵੱਲੋਂ, ਢੋਂਗ ਕੀਤਾ ਜਾ ਰਿਹਾ ਹੈ, ਪਖੰਡ ਕੀਤਾ ਜਾ ਰਿਹਾ ਹੈ। ਲੇਕਿਨ ਅਸੀਂ ਇਸ ਗੱਲ ਤੇ ਸਹਿਮਤ ਨਹੀਂ ਹਾਂ, ਕਿਉਂਕਿ ਇੱਕ ਪਾਸੇ ਕੈਂਸਰ ਦਾ ਪੇਸ਼ੈਂਟ ਹੋਣਾ, ਦੂਸਰੇ ਪਾਸੇ ਮਰਨ ਵਰਤ ਤੇ ਬੈਠਣਾ, ਉਹ ਵੀ ਆਪਣੇ ਪਰਿਵਾਰ ਵਾਸਤੇ ਨਹੀਂ, ਆਪਣੇ ਬੱਚਿਆਂ ਵਾਸਤੇ ਨਹੀਂ, ਇਕੱਲੇ ਪੰਜਾਬ ਵਾਸਤੇ ਨਹੀਂ, ਪੂਰੇ ਭਾਰਤ ਦੇ ਕਿਸਾਨਾਂ ਵਾਸਤੇ, ਕਿ ਉਹਨਾਂ ਨੂੰ ਸਭ ਤੋਂ ਵੱਡੀ ਮੰਗ ਜਿਹੜੀ ਹੈ ਕਿ MSP ਸਾਰੀਆਂ ਫਸਲਾਂ ਉੱਤੇ ਸੈਂਟਰ ਸਰਕਾਰ ਮੁਹੱਈਆ ਕਰਵਾਵੇ। ਲੇਕਿਨ ਇੱਧਰ ਡਾਕਟਰ ਸਵੈਮਾਨ ਸਿੰਘ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਫਲ ਹੋਈ ਹੈ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਬਿਲਕੁਲ ਸਫਲ ਹੋਈ ਹੈ। ਕਿਸਾਨ ਆਗੂ ਅਤੇ ਖਾਸ ਕਰਕੇ ਕਿਸਾਨ ਆਗੂ ਜਗਜੀਤ ਸਿੰਘ dallewal ਹਾਰ ਗਏ ਨੇ। ਯਾਨੀ ਕਿ ਜਿਹੜੇ ਮਨਸੂਬੇ, ਜਿਹੜੀਆਂ ਚਾਲਾਂ ਉਹ ਚੱਲਣੀਆਂ ਚਾਹੁੰਦੇ ਸੀ, ਯਾਨੀ ਕਿ 14 ਫਰਵਰੀ ਕਿਹਨੇ ਵੇਖੀ ਹੈ, ਉਸ ਤੋਂ ਬਾਅਦ ਫਿਰ ਟਾਲ ਮਟੋਲ ਕਰ ਦਿੱਤਾ ਜਾਵੇਗਾ।
ਉਸ ਤੋਂ ਬਾਅਦ ਫਿਰ ਇਹ ਰੌਲਾ ਪਵੇਗਾ। ਕਿਸਾਨ ਆਗੂ ਜਗਜੀਤ ਸਿੰਘ dallewal ਨੂੰ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਮੰਗ ਮੰਨਣੀ ਨਹੀਂ ਚਾਹੀਦੀ ਸੀ। ਪਹਿਲਾਂ ਮੁਲਾਕਾਤ ਕਰੋ, ਫਿਰ ਮੈਂ ਟ੍ਰੀਟਮੈਂਟ ਲਵਾਂਗਾ, ਫਿਰ ਮੇਰੇ ਵੱਲੋਂ ਕੁਝ ਖਾਧਾ ਪੀਤਾ ਜਾਵੇਗਾ। ਯਾਨੀ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਮਰਨ ਵਰਤ ਨੂੰ ਇੱਕ ਹਿਸਾਬ ਦੇ ਨਾਲ ਤੋੜ ਦਿੱਤਾ ਗਿਆ ਹੈ, ਇੱਕ ਤਰ੍ਹਾਂ ਦਾ ਵੱਡਾ ਖਿਲਾਰਾ ਪਾ ਦਿੱਤਾ ਗਿਆ ਹੈ ਕਿ ਨਾ ਨੱਚਣਾ ਹੈ ਤੇ ਨਾ ਨੱਚਣ ਦੇਣਾ ਹੈ। ਯਾਨੀ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਵੱਡੀ ਚਾਲ ਚੱਲੀ ਗਈ ਹੈ, ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਚਾਲ ਚੱਲੀ ਸੀ ਕਿ ਘਰਾਂ ਨੂੰ ਜਾਓ, ਤੁਹਾਡੇ ਕਾਨੂੰਨ ਜਿਹੜੇ ਨੇ ਉਹ ਅਸੀਂ ਰੱਦ ਕਰ ਦਿੱਤੇ, ਕੀ ਲਿਖਤੀ ਪ੍ਰਮਾਣ ਪੱਤਰ ਮਿਲਿਆ ਭਾਰਤ ਦੇ ਲੋਕਾਂ ਨੂੰ? ਨਹੀਂ। ਹਜ਼ਾਰਾਂ ਕੋਸ਼ਿਸ਼ਾਂ ਕੀਤੀਆਂ, ਕਿਸਾਨਾਂ ਦੀਆਂ ਸੈਟਿੰਗਾਂ ਹੋਈਆਂ, ਪੱਤਰਕਾਰ ਦੱਸਦੇ ਨੇ ਕਿ ਉਹਨਾਂ ਨੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਮਜ਼ਦੂਰ ਦੀ ਗੱਲ ਨਹੀਂ ਕੀਤੀ ਗਈ, ਮਜ਼ਦੂਰਾਂ ਨੂੰ ਫਿਰ ਵਾਂਝਾ ਕਰ ਦਿੱਤਾ ਗਿਆ। ਲੇਕਿਨ ਇੱਧਰ ਕਿਸਾਨ ਆਗੂ ਜਗਜੀਤ ਸਿੰਘ dallewal ਕਿਸਾਨਾਂ ਵਾਸਤੇ ਲੜ ਜ਼ਰੂਰ ਰਹੇ ਨੇ, ਧਾਂਦਲੀ ਨਾ ਹੋਵੇ ਅਸੀਂ ਵੀ ਰੱਬ ਅੱਗੇ ਆਸ ਕਰਦੇ ਹਾਂ, ਲੇਕਿਨ ਭਾਰਤੀ ਜਨਤਾ ਪਾਰਟੀ ਸਫਲ ਹੋ ਗਈ ਹੈ ਜਿਹੜੇ ਮਨਸੂਬੇ ਉਹਨਾਂ ਵੱਲੋਂ, ਜਿਹੜੀਆਂ ਚਾਲਾਂ ਅੰਦਰ ਚੱਲੀਆਂ ਜਾ ਰਹੀਆਂ ਸੀ ਖੂਫੀਆ ਏਜੰਸੀਆਂ ਵੱਲੋਂ। ਧੰਨਵਾਦ।